ਪੰਜਾਬ ਰੋਡਵੇਜ਼ ਦੇ ਵਿੱਚ ਸਫ਼ਰ ਕਰਨ ਵਾਲਿਆਂ ਨੂੰ ਵੱਡੀ ਰਾਹਤ ਹੈ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਯੂਨੀਅਨ ਨੇ ਬਵੰਜਾ ਯਾਤਰੀਆਂ ਨੂੰ ਬਿਠਾਉਣ ਦਾ ਫੈਸਲਾ ਜਿਹੜਾ ਵਾਪਸ ਲੈ ਲਿਆ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਦੱਸ ਦਈਏ ਕਿ ਹੁਣ ਬਵੰਜਾ ਤੋਂ ਵੱਧ ਸਵਾਰੀਆਂ ਬੱਸ ਡਰਾਈਵਰ ਨੇ ਜਿਹੜੇ ਲਿਜਾ ਸਕਣਗੇ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ, ਅੱਠ ਫਰਵਰੀ ਨੂੰ ਸੀਐਮ ਮਾਨ ਦੇ ਨਾਲ ਯੂਨੀਅਨ ਦੀ ਮੀਟਿੰਗ ਹੈ ਜਿਹੜੀ ਹੋਵੇਗੀ। ਸੋ ਪੰਜਾਬ ਦੇ ਵਿੱਚੋਂ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ, ਕਿਉਂਕਿ ਪੰਜਾਬ ਰੋਡਵੇਜ਼ ਦੇ ਵਿੱਚ ਸਫ਼ਰ ਕਰਨ ਵਾਲਿਆਂ ਨੂੰ ਵੱਡੀ ਰਾਹਤ ਮਿਲ ਗਈ ਹੈ। ਯੂਨੀਅਨ ਨੇ ਬਵੰਜਾ ਯਾਤਰੀਆਂ ਨੂੰ ਬਿਠਾਉਣ ਦਾ ਫੈਸਲਾ ਜਿਹੜਾ ਵਾਪਸ ਲੈ ਲਿਆ ਸੀ। ਪੰਜਾਬ ਦੇ ਵਿੱਚ ਲਗਾਤਾਰ ਯਾਤਰੀ ਨੇ ਜਿਹੜੇ ਵਿਰੋਧ ਕਰ ਰਹੇ ਸਨ, ਕਿਉਂਕਿ ਬੱਸ ਡਰਾਈਵਰ ਨੇ ਜਿਹੜੇ ਬਵੰਜਾ ਸਵਾਰੀਆਂ ਤੋਂ ਬਾਅਦ ਤਾਕੀਆਂ ਜਿਵੇਂ ਜਿੰਦੇ ਲਾ ਲੈਂਦੇ ਸਨ ਤੇ ਯਾਤਰੀਆਂ ਨੂੰ ਕਾਫੀ ਪਰੇਸ਼ਾਨ ਹੋਣਾ ਪੈਂਦਾ ਸੀ, ਪਰੰਤੂ ਹੁਣ ਇਹ ਫੈਸਲਾ ਜਿਹੜਾ ਵਾਪਸ ਲੈ ਲਿਆ ਗਿਆ ਤੇ ਬਵੰਜਾ ਸਵਾਰੀਆਂ ਤੋਂ ਵੱਧ ਹੁਣ ਬੱਸ ਦੇ ਵਿੱਚ ਯਾਤਰੀ ਨੇ ਜਿਹੜੇ ਸਫ਼ਰ ਕਰ ਸਕਣਗੇ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਯੂਨੀਅਨ ਦੇ ਮੈਂਬਰ ਨੇ ਜਿਹੜੇ ਮੀਟਿੰਗ ਵੀ ਕਰਨਗੇ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਜਿਹੜੀ ਪੰਜਾਬ ਰੋਡਵੇਜ਼ ਦੇ ਨਾਲ ਜੁੜੀ ਹੋਈ ਖਬਰ ਹੈ, ਦੱਸ ਦਈਏ ਕਿ ਬਵੰਜਾ ਤੋਂ ਵੱਧ ਸਵਾਰੀਆਂ ਹੁਣ ਬੱਸ ਡਰਾਈਵਰ ਨੇ ਜਿਹੜੇ ਲਿਜਾ ਸਕਣਗੇ। ਉੱਥੇ ਅੱਠ ਫਰਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਯੂਨੀਅਨ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਪ੍ਰਿੰਸ ਗਰਗ ਚੰਡੀਗੜ੍ਹ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਚੰਡੀਗੜ੍ਹ ਤੋਂ ਪ੍ਰਿੰਸ ਗਰਗ, ਜੇਕਰ ਗੱਲ ਕੀਤੀ ਜਾਵੇ ਤਾਂ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਬਵੰਜਾ ਤੋਂ ਵੱਧ ਸਵਾਰੀਆਂ ਬੱਸਾਂ ਦੇ ਵਿੱਚ ਨਹੀਂ ਬਿਠਾ ਰਹੇ ਸਨ ਡਰਾਈਵਰ, ਤੇ ਹੁਣ ਕਿੰਨੀ ਕੁ ਵੱਡੀ ਰਾਹਤ ਹੈ ਜਿਹੜੀ ਮੰਨੀ ਜਾ ਸਕਦੀ ਹੈ?
ਜੀ, ਤੁਹਾਨੂੰ ਬਿਲਕੁਲ ਦੱਸ ਦਈਏ, ਕਿਸੇ ਦਿਨ ਜਦੋਂ ਇਹ ਇੱਕ ਤਰ੍ਹਾਂ ਦਾ ਰੂਲ ਪਾਸ ਕੀਤਾ ਸੀਗਾ, ਪੰਜਾਬ ਰੋਡਵੇਜ਼ ਯੂਨੀਅਨ ਦੇ ਲੋਕਾਂ ਨੇ ਮਿਲ ਕੇ ਇਕੱਠਿਆਂ ਨੇ ਹੋ ਕੇ ਰੂਲ ਪਾਸ ਕੀਤਾ ਸੀ ਕਿ ਬਵੰਜਾ ਤੋਂ ਵੱਧ ਦੀ ਸਵਾਰੀ ਨਹੀਂ ਲੈ ਕੇ ਜਾਵਾਂਗੇ। ਅਤੇ ਰੂਲ ਪਾਸ ਹੋਣ ਤੋਂ ਬਾਅਦ ਪੂਰੇ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਹਰ ਰੋਜ਼ ਕੋਈ ਨਾ ਕੋਈ ਵੀਡੀਓ ਸਾਨੂੰ ਸਾਹਮਣੇ ਦੇਖਣ ਨੂੰ ਮਿਲਦੀ ਸੀ ਕਿ ਕਿਤੇ ਨਾ ਕਿਤੇ ਕਲੇਸ਼ ਜ਼ਰੂਰ ਹੁੰਦਾ ਸੀਗਾ। ਕਈ ਵਾਰ ਕੋਈ ਸਰਕਾਰੀ ਮਹਿਕਮੇ ਦੀ ਲੇਡੀਜ਼ ਹੁੰਦੀ ਸੀ, ਉਹਨੇ ਜਲਦੀ ਡਿਊਟੀ ਤੇ ਪਹੁੰਚਣਾ ਹੁੰਦਾ ਸੀ, ਪਰ ਪਿੱਛੋਂ ਬੱਸ ਭਰੀ ਆਉਂਦੀ ਸੀ, ਭਰੀ ਬੱਸ ਕਾਰਨ ਉਹਨੂੰ ਕੰਡਕਟਰ ਨਹੀਂ ਚੜਾਉਂਦੇ ਸੀਗੇ, ਇਸ ਕਰਕੇ ਉੱਥੇ ਬਹੁਤ ਕਲੇਸ਼ ਹੁੰਦਾ ਸੀਗਾ। ਜੋ ਸਵਾਰੀਆਂ ਆਲਰੇਡੀ ਬੱਸ ਵਿੱਚ ਬੈਠੇ ਸੀ, ਉਹ ਕਹਿੰਦੇ ਤੁਸੀਂ ਉਤਰੋ, ਲੇਕਿਨ ਲੇਡੀਜ਼ ਕਹਿੰਦੀ ਸੀ ਮੈਂ ਲੇਟ ਹੋ ਰਹੀ ਹਾਂ, ਮੈਂ ਜਾਊਂਗੀ ਜਾਊਂਗੀ। ਇਸ ਨੂੰ ਲੈ ਕੇ ਹਰ ਰੋਜ਼ ਰੋਜ਼ਾਨਾ ਕਲੇਸ਼ ਦੀਆਂ ਵੀਡੀਓ ਬਹੁਤ ਸਾਹਮਣੇ ਆਉਂਦੀਆਂ ਸੀਗੀਆਂ। ਕਿਤੇ ਨਾ ਕਿਤੇ ਕਾਰਵਾਈ ਪਰਚੇ ਦੇ ਅੱਗੇ ਗੱਲ ਪਹੁੰਚ ਜਾਂਦੀ ਸੀ, ਪਰਚੇ ਕਰਾਂਗੇ, ਤੁਸੀਂ ਗਲਤ ਕਰ ਰਹੇ ਹੋ। ਲੇਕਿਨ ਹੁਣ ਜੋ ਫੈਸਲਾ, ਵੱਡਾ ਫੈਸਲਾ ਸਾਨੂੰ ਦੇਖਣ ਨੂੰ ਮਿਲਿਆ ਕਿ ਇਹਨਾਂ ਨੇ ਇਹ ਰੂਲ ਵਾਪਸ ਲੈ ਲਿਆ ਕਿ ਬਵੰਜਾ ਤੋਂ ਸਵਾਰੀਆਂ ਨਹੀਂ, ਜਿੰਨੀਆਂ ਮਰਜ਼ੀ ਜਿੰਨੀਆਂ ਹੋ ਸਕੇ ਉਹ ਚੜ੍ਹਾ ਸਕਣਗੇ ਆਪਦੇ ਅਕੋਰਡਿੰਗ।
ਪ੍ਰਿੰਸ, ਪੰਜਾਬ ਦੇ ਮੁੱਖ ਮੰਤਰੀ ਨਾਲ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ, ਮੀਟਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਹੜੀਆਂ ਯੂਨੀਅਨ ਦੇ ਮੈਂਬਰ ਰੱਖ ਸਕਦੇ ਨੇ?
ਜੀ, ਮੰਗਾਂ ਇਹੀ ਨੇ ਉਹਨਾਂ ਦੀ, ਕਿਉਂਕਿ ਜੋ ਇਸ ਤੋਂ ਪਹਿਲਾਂ ਪੰਜਾਬ ਰੋਡਵੇਜ਼ ਵਿੱਚ ਇਹਨਾਂ ਦੀ ਮੰਗਾਂ ਸੀਗੀਆਂ ਕਿ ਬੱਸਾਂ ਨੂੰ ਲੈ ਕੇ ਉਹਨਾਂ ਦਾ ਜੋ ਕੱਚੇ ਕੰਮ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜੋ ਦਿੱਕਤਾਂ ਆ ਰਹੀਆਂ ਨੇ ਬੱਸਾਂ ਨੂੰ ਲੈ ਕੇ, ਉਹ ਸਾਰੀ ਮੰਗਾਂ ਸਾਹਮਣੇ ਦੇਖਣ ਨੂੰ ਮਿਲਣਗੀਆਂ। ਹੋਰ ਵੀ ਵੱਡੀਆਂ ਗੱਲਾਂ ਨੇਗੀਆਂ ਜੋ ਅੰਦਰ ਦੀ ਕੁਝ ਗੱਲਾਂ ਨੇ, ਜਿਸ ਕਰਕੇ ਪੰਜਾਬ ਰੋਡਵੇਜ਼ ਜੋ ਕੱਚੇ ਕੰਮ ਨੇ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ, ਬੱਸਾਂ ਠੀਕ ਕਰਾਉਣ ਨੂੰ ਦਿੱਕਤਾਂ ਲੈ ਕੇ ਆ ਰਹੀਆਂ ਨੇ, ਕਿਲੋਮੀਟਰ ਨੂੰ ਲੈ ਕੇ ਦਿੱਕਤਾਂ ਆ ਰਹੀਆਂ ਨੇ। ਹਰ ਇੱਕ ਵੱਡੇ ਮੁੱਦੇ ਤੇ ਜੋ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਨੂੰ ਘਾਟਾ ਪੈ ਰਿਹਾ, ਜਿਵੇਂ ਦਿੱਕਤਾਂ ਆ ਰਹੀਆਂ, ਉਸ ਨੂੰ ਲੈ ਕੇ ਗੱਲਬਾਤ ਹੋਵੇਗੀ।
ਪ੍ਰਿੰਸ, ਜੇਕਰ ਪੰਜਾਬ ਦੇ ਟਰਾਂਸਪੋਰਟ ਮੰਤਰੀ ਦੀ ਗੱਲ ਕੀਤੀ ਜਾਵੇ ਤਾਂ ਲਾਲਜੀਤ ਸਿੰਘ ਭੁੱਲਰ ਵੱਲੋਂ ਇਹ ਫੈਸਲਾ ਜਿਹੜਾ ਲਿਆ ਗਿਆ ਸੀ, ਜਿਸ ਤੋਂ ਬਾਅਦ ਡਰਾਈਵਰ ਨੇ ਜਿਹੜੇ ਬਵੰਜਾ ਸਵਾਰੀਆਂ ਤੋਂ ਬਾਅਦ ਕੋਈ ਵੀ ਸਵਾਰੀ ਬੱਸ ਦੇ ਵਿੱਚ ਨਹੀਂ ਬਿਠਾਉਂਦੇ ਸਨ ਤੇ ਜਿਹੜੇ ਬੱਸ ਸਟਾਪ ਨੇ ਉਹਨਾਂ ਦੇ ਉੱਤੇ ਕਾਫੀ ਭੀੜ ਵੀ ਦੇਖਣ ਨੂੰ ਮਿਲੀ ਹੈ, ਪਰੰਤੂ ਹੁਣ ਇਹ ਫੈਸਲਾ ਜਿਹੜਾ ਵਾਪਸ ਲੈ ਲਿਆ ਗਿਆ। ਤੇ ਆਖਿਰ ਪਹਿਲਾਂ ਅਜਿਹੇ ਫੈਸਲੇ ਕਿਉਂ ਲਏ ਗਏ ਤੇ ਹੁਣ ਇਹ ਫੈਸਲਾ ਵਾਪਸ ਜਿਵੇਂ ਲਿਆ ਗਿਆ ਤੇ ਯਾਤਰੀਆਂ ਨੂੰ ਕਿੰਨਾ ਕੁ ਹੁਣ ਫਾਇਦਾ ਹੋ ਸਕਦਾ ਇਹਦੇ ਨਾਲ?
ਬਿਲਕੁਲ, ਯਾਤਰੀਆਂ ਨੂੰ ਫਾਇਦਾ ਬਹੁਤ ਕਈ ਗੁਣਾ ਫਾਇਦਾ ਹੋਵੇ, ਕਿਉਂਕਿ ਜਦੋਂ ਅਸੀਂ ਅਕਸਰ ਹਰ ਰੋਜ਼ ਸਵੇਰੇ ਦੇਖਦੇ ਸੀਗੇ, ਜਦੋਂ ਕੋਈ ਬੱਸ ਤੁਰਦੀ ਸੀ, ਪਟਿਆਲੇ ਸ਼ਹਿਰ ਤੋਂ ਗੱਲ ਕਰ ਰਹੀ ਹੈ, ਮਾਨਸਾ ਤੋਂ ਗੱਲ ਕਰ ਲਈਏ, ਜੋ ਰੋਜ਼ ਸਰਕਾਰੀ ਟੀਚਰ ਸਰਕਾਰੀ ਮਹਿਕਮੇ ਦੇ ਵਿੱਚ ਕੰਮ ਕਰਨ ਵਾਲੇ ਲੋਕ ਜੋ ਆਪਣੇ ਘਰਾਂ ਤੋਂ ਸਫ਼ਰ ਕਰਦੇ ਸੀ ਦਫ਼ਤਰਾਂ ਤੱਕ ਦਾ, ਉਹਨਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਹਰ ਰੋਜ਼ ਬੱਸ ਪਿੱਛੋਂ ਭਰੀ ਮਿਲਦੀ ਸੀ, ਲੇਕਿਨ ਅੱਗੇ ਰਾਹ ਦੇ ਵਿੱਚੋਂ ਬੱਸ ਚੜ੍ਹ ਬੱਸ ਵਾਲੇ ਕੰਡਕਟਰ ਚੜਾਉਂਦੇ ਨਹੀਂ ਸੀ, ਜਿਸ ਕਰਕੇ ਉਹ ਲੇਟ ਹੋ ਜਾਂਦੇ ਹਰ ਰੋਜ਼ ਅਤੇ ਕਾਫੀ ਕਲੇਸ਼ ਦੇਖਣ ਨੂੰ ਸਾਹਮਣੇ ਮਿਲਦਾ ਸੀ। ਤੇ ਹੁਣ ਇਸ ਦੇ ਵਿੱਚ ਵੱਡੀ ਰਾਹਤ ਮਿਲੇਗੀ ਪੂਰੇ ਪੰਜਾਬ ਜਿਹੜੀ ਸਵਾਰੀਆਂ ਨੇ, ਸਫ਼ਰ ਕਰਨ ਵਾਲੇ ਵਿਅਕਤੀ ਨੇ, ਸਭ ਨੂੰ ਰਾਹਤ ਮਿਲੇਗੀ, ਕਿਉਂਕਿ ਇਹ ਫੈਸਲਾ ਜਿਵੇਂ ਤੁਸੀਂ ਗੱਲ ਕੀਤੀ ਤੇ ਸਰਕਾਰ ਦੇ ਫੈਸਲੇ ਸਮਝ ਨਹੀਂ ਆਈ ਕਿ ਕਿਉਂ ਪਹਿਲਾਂ ਇਸ ਨੂੰ ਲਾਗੂ ਕੀਤਾ ਗਿਆ ਤੇ ਹੁਣ ਹਟਾਇਆ ਗਿਆ, ਕਿਉਂਕਿ ਜਦੋਂ ਕੋਈ ਜਨਤਾ ਕਿਸੇ ਚੀਜ਼ ਨੂੰ ਨਹੀਂ ਐਕਸੈਪਟ ਕਰਦੀ ਫਿਰ ਸ਼ਾਇਦ ਸਰਕਾਰਾਂ ਉਸ ਚੀਜ਼ ਨੂੰ ਹਟਾ ਦਿੰਦੀਆਂ ਨੇ, ਕਿਉਂਕਿ ਜਨਤਾ ਹੀ ਜਨਾਰਦਨ ਹੈ, ਜੋ ਚੀਜ਼ ਜਨਤਾ ਨੂੰ ਸਹੀ ਲੱਗਦੀ ਹੈ ਸਰਕਾਰਾਂ ਨੂੰ ਉਸ ਅਕੋਰਡਿੰਗ ਹੀ ਕੰਮ ਕਰਨਾ ਪੈਂਦਾ।
ਨਹੀਂ, ਫਿਰ ਸਰਕਾਰ ਨੇ ਤਾਂ ਫੈਸਲਾ ਮੰਨ ਲਿਆ ਨਾ, ਜਨਤਾ ਜਨਾਰਦਨ ਹੈਗੀ ਆ। ਪ੍ਰਿੰਸ, ਠੀਕ ਹੈ ਤੁਹਾਡੀ ਗੱਲ, ਤੇ ਸਰਕਾਰ ਨੇ ਫਿਰ ਜਨਤਾ ਦਾ ਫੈਸਲਾ ਸਿਰ ਮੱਥੇ ਤੇ ਰੱਖ ਕੇ ਕਬੂਲ ਕਰ ਲਿਆ ਤੇ ਜਨਤਾ ਦਾ ਫੈਸਲਾ ਹੁਣ ਜਨਤਾ ਦੇ ਉੱਤੇ ਸਿੱਟ ਦਿੱਤਾ ਗਿਆ। ਤੇ ਮਾਲੀਏ ਦੀ ਜੇਕਰ ਗੱਲ ਕਰੀਏ ਤਾਂ ਵਿੱਤੀ ਘਾਟਾ ਵੀ ਪੀਆਰਟੀਸੀ ਨੂੰ ਪੈ ਰਿਹਾ ਸੀ ਬਵੰਜਾ ਸਵਾਰੀਆਂ ਤੋਂ ਬਾਅਦ, ਜਿਵੇਂ ਕਿ ਕੋਈ ਵੀ ਸਵਾਰੀ ਨਹੀਂ ਸੀ ਬਿਠਾਈ ਜਾਂਦੀ।
ਬਿਲਕੁਲ ਬਿਲਕੁਲ, ਇਹੀ ਇਹੀ ਤਾਂ ਖਾਸ ਗੱਲ ਕਰਨ ਵਾਲੀ ਜਨਤਾ ਦਾ ਇਹੀ ਕਹਿਣਾ ਹੈ ਕਿ ਕਿ ਪਹਿਲਾਂ ਤੁਸੀਂ ਇਹ ਫੈਸਲਾ ਕੀ ਸੋਚ ਕੇ ਲਿੱਤਾ ਕਿ ਬਵੰਜਾ ਸਵਾਰੀ ਤੁਸੀਂ ਓਵਰਲੋਡ ਨਹੀਂ ਕਰਾਂਗੇ, ਓਵਰਲੋਡ ਕਰਾਂਗੇ ਚਲਾਨ ਕੱਟੇ ਜਾਣਗੇ। ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਫਾਇਦਾ ਤਾਂ ਜ਼ਰੂਰ ਮਿਲਿਆ ਕਿ ਕਿੰਨੇ ਵੀ ਬੰਦੇ ਚੜ੍ਹ ਸਕਣਗੇ ਬੱਸ ਦੇ ਵਿੱਚ, ਪਰ ਲੋਕਾਂ ਦਾ ਉੱਥੇ ਇੱਕ ਇਹ ਵੀ ਕਹਿਣਾ ਹੈ ਕਿ ਹੁਣ ਕਿੱਥੇ ਗਿਆ ਤੁਹਾਡਾ ਫੈਸਲਾ, ਹੁਣ ਓਵਰਲੋਡਿੰਗ ਦਾ ਚਲਾਨ ਨਹੀਂ ਕੱਟਣਗੇ।
ਜੀ।
ਇਹ ਤਾਂ ਲੋਕਾਂ ਦਾ ਜਨਤਾ ਇਹੀ ਕਹਿੰਦੀ ਹੈ ਕਿ ਖੁਦ ਸਰਕਾਰ ਆਪਣੇ ਅਕੋਰਡਿੰਗ ਚਾਹੁੰਦੀ ਹੈ।
ਸੋ ਸੋ ਪ੍ਰਿੰਸ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।